ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਿੱਟੂ ਜੀ ਸਰ ਮੈਂ ਤਾਂ ਚੱਲਾ ਕਿ ਮੈਂ ਫੋਨ ਰੋਜ਼ ਇਹੋ ਜਿਹੀ ਕਰਕੇ ਕਰਦਾ ਸੀ ਵੀ ਕੱਲ ਤੁਹਾਡਾ ਫੋਨ ਆਇਆ ਜੋ ਹੈ ਇਹਨਾਂ ਨੇ ਨਹੀਂ ਹੋਣ ਦੇਣਾ ਇਹ ਮੈਂ ਜਦੋਂ ਰੋਜ਼ ਮੈਂ ਕਰਾਉਂਦਾ ਸੀ ਨਾ ਜੀ ਮੈਂ ਤਾਂ ਕੋਈ ਗੱਲ ਦੱਸਦਾ ਨਹੀਂ ਸੀ ਕਦੇ ਜੀ ਬਈ ਆਪਣੇ ਆਪ ਮੈਂ ਜਦੋਂ ਜਦੋਂ ਮੈਂ ਰੋਕਦਾ ਫੋਨ ਜਿਵੇਂ ਉਹਨੂੰ ਟਿਕਟ ਮਿਲ ਜਾਂਦਾ ਮੈਂ ਚੁੱਪ ਇਹ ਇਹ ਤਾਂ ਬਹੁਤ ਤੰਗ ਦਿਲੀ ਵਾਲੇ ਆ ਬਾਜਵਾਤੇ ਰਾਜਾ ਸੀ ਇਹ ਸ਼ੁਰੂ ਹੀ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ ਹੂੰ ਮੈਂ ਚੁੱਪ ਕਰਕੇ ਮੈਂ ਤੁਮ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦੋ ਕੈਂਡੀਡੇਟ ਨਾ ਉਹਦੇ ਰੌਲਾ ਨਹੀਂ ਪਾਉਣਾ ਬਿਲਕੁਲ ਠੀਕ ਜਦੋਂ ਕੈਂਡੀਡੇਟ ਅਨਾਉਂਸ ਹੋਣਾ ਮੈਂ ਚੁੱਪ ਕਰਕੇ ਇਹਨਾਂ ਇਹਨਾਂ ਨੇ ਕੁਝ ਨਹੀਂ ਕਰ ਸਕਣਾ ਫਿਰ ਮੈਂ ਉਸ ਤੋਂ ਚੁੱਪ ਕਰਕੇ ਕਰਕੇ ਲਿਆਉਂਗਾ ਇਹ ਤਾਂ ਇਹ ਕਿਤੇ ਜਰਦੇ ਆ ਇਹ ਤਾਂ ਪਹਿਲਾਂ ਪਹਿਲਾਂ ਕਹਿੰਦੇ ਆ ਵੀ ਜੀ ਕੀ ਉਥੇ ਜੀ ਖੈਰਾ ਬੈਠਾ ਉਥੇ ਸਿੱਧੂ ਬੈਠਾ ਉਥੇ ਜਦੋਂ ਮੈਂ ਗੰਨਾ ਹਜੇ ਤੋੜਦਾ ਹੀ ਸੀ ਲੱਗੇ ਬੈਂਸ ਆ ਗਿਆ ਜੀ ਫਿਰ ਆਪਣੇ ਪੱਲੇ ਕੀ ਰਹੂਗਾ ਵਾਹਿਗੁਰੂ ਜੀ ਮਤਲਬ ਇਹ ਥੜੇ ਉਹ ਕਮਜ਼ੋਰ ਬੰਦੇ ਨੇ ਉਹਦੋਂ ਮੈਂ ਨਹੀਂ ਦੁਖੀ ਹੋ ਕੇ ਮੈਂ ਇਸੇ ਕਰਕੇ ਮੈਂ ਕਿਹਾ ਛੱਡੋ ਯਾਰ ਇਹ ਤਾਂ ਮਤਲਬ ਕੁਝ ਫੈਸਲਾ ਹੀ ਨਹੀਂ ਕਰ ਲੈਂਦੇ ਕੋਈ ਗੱਲ ਕਰ ਲੈਂਦੇ ਦਿੰਦੇ ਥਾਲੇ ਜਦੋਂ ਮੌਕਾ ਮਿਲਿਆ ਤੁਸੀਂ ਭਾਜੀ ਮੈਂ ਕੁਝ ਨਹੀਂ ਕਹਿਣਾ ਹੁਣ ਹੂੰ ਤੁਸੀਂ ਆਪਣਾ ਇਹਨਾਂ ਦੇ ਇਹਨਾਂ ਮੈਂ ਨਹੀਂ ਕਹਿੰਦਾ ਵੀ ਟਿਕਟ ਮਿਲਦੀ ਆ ਨਹੀਂ ਮਿਲਦੀ ਨਾ ਮੈਂ ਜਿਵੇਂ ਤਾਂ ਇਹੀ ਕਹਣਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਪੈਂਟ ਚੋ ਰਹੇ ਆ ਹੂੰ ਤੁਸੀਂ ਤੁਸੀਂ ਮੈਂ ਨਹੀਂ ਕਹਿੰਦਾ ਤੁਸੀਂ ਮਨ ਬਣਾਓ ਸੱਚੀ ਲੋਗੋਂੋਂ ਬਾਹਰੋਂ ਤੁਸੀਂ ਅੱਜ ਨਹੀਂ ਮੈਂ ਉਰੇ ਮੈਂ ਲੋਕਲ ਆ ਮੈਂ ਲੋਕਲ ਮੈਂ ਆਪਾ ਬਿਲਡਿੰਗ ਨੇ ਬਾਅਦ ਦੁਪਹਿਰ ਫੇਰ ਫੋਨ ਕਰਦਾ ਤੁਹਾਨੂੰ ਮੈਂ ਇਹ ਇਹ ਨਾ ਮਾਜੀ ਮੈਨੂੰ ਇੱਥੇ ਵੀ ਮੈਂ ਸਾਰਾ ਪਤਾ ਕੀਤਾ ਪਹਿਲਾਂ ਪਹਿਲੇ ਦਿਨ ਤੋਂ ਜੀ ਵੀ ਕੀ ਤੁਹਾਨੂੰ ਰੋਕ ਦੇ ਰਹੇ ਆ ਕੌਣ ਕੀ ਕਰਦਾ ਰਿਹਾ ਤਰਮਿੰਦਰ ਬਰਾਰ ਕੀ ਕਰਦਾ ਰਿਹਾ ਬਾਟ ਜਾਖੜ ਕੀ ਕਰਦਾ ਰਿਹਾ ਇਹ ਸੇ ਨਹੀਂ ਸੇ ਨਹੀਂ ਸਿੱਧੀ ਕਾਂਗਰਸ ਵਾਲੀ ਹੈ ਅੱਛਾ ਸਾਲਾ ਸਾਰੇ ਪਾਸੇ ਹੀ ਇਹੀ ਮਾਹੌਲ ਆ ਨਾ ਬੈਂਸ ਵਾਸਤੇ ਪਤਾ ਨਹੀਂ ਕੀ ਚੱਕਰ ਆ ਸੋਣਾ ਡਰਦੇ ਡਰਦੇ ਨੇ ਬਸ ਸੂਰੇ ਨੇ ਨੂੰ ਕੀ ਦੱਸੋ ਯਾਰ ਜੇ ਪਾਰਟੀ ਤਾਕਤਵਰ ਆ ਸੰਗਠਨ ਤਾਕਤਵਰ ਆ ਤੇ ਸਾਰੇ ਤਾਕਤਵਰ ਆ ਉਹ ਵੀ ਬੈਂਸ ਆਂ ਜੀ ਉਹ ਸਾਡੀ ਦੁਕਾਨ ਬੰਦ ਹੋ ਜੂ ਸਾਲੇ ਉਹ ਥੋੜੀ ਦੁਕਾਨ ਡਬਲ ਹੋਊ ਤੇ ਬੰਦ ਹੋਊਗਾ ਫਟਾਫਟ ਨਹੀਂ ਦੇਣਾ ਆਪਣਾ ਹਾਂ ਬਿਲਕੁਲ ਮੱਥੇ ਦੀ ਤਕਦੀਰ ਹੱਥ ਦੀ ਲਕੀਰ ਕੋਈ ਨਹੀਂ ਮੀਟ ਸਕਦਾ ਬਿੱਟੂ ਜੀ ਮਿਲਣੀ ਮਿਲਣੀ ਮਿਲ ਵੀ ਮੈਨੂੰ ਤਾਂ ਮੈਂ ਕਈ ਵਾਰ ਮੈਨੂੰ ਕੀ ਮਾਰਾ ਲੱਗਦਾ ਸੀ ਕਿ ਨਾ ਮੈਂ ਚੁੱਪ ਕਰਕੇ ਬੈਠਾ ਸੀ ਵੀ ਇਹਨਾਂ ਨੇ ਉਦੋਂ ਪਹਿਲਾਂ ਉਹ ਹਹਾਕਾਰ ਮਚਾਉਣਾ ਹੈ ਜੀ ਇਹਨਾਂ ਨੂੰ ਭੇਡ ਕੇ ਪੈ ਗਈ ਵੀ ਰਾਹ ਨਾ ਦਈਏ ਕਿਸੇ ਨੂੰ ਵੀ ਨਾ ਰਾਹ ਦੇ ਨੂੰ ਮੈਂ ਬਾਅਦ ਵਿੱਚ ਨੂੰ ਚੁੱਪ ਕਰਕੇ ਜਦੋਂ ਮੈਨੂੰ ਡਿਟੇ ਮਿਲਦੀ ਮੈਂ ਤਾਂ ਐਂ ਕਰਕੇ ਨਹੀਂ ਗੱਲ ਕਰਦਾ ਸੀ ਕਿਸੇ ਨਾਲ ਜੀ ਇਹਨਾਂ ਨੇ ਤਾਂ ਅੱਖ ਲੱਗ ਜਣੀ ਉਹ ਆ ਗਿਆ ਸੀ ਐਮ ਬਣ ਗਿਆ ਐਮ ਉਹੀ ਉਹੀ సీఎం ਮਰਨ ਨੂੰ ਇੱਥੇ ਜਿਹੜੀ ਆ ਹੁਣ ਮੈਨੂੰ ਰੋਜ਼ ਹਾਂ ਦੇਖੋ ਰੋਜ਼ ਮੈਨੂੰ ਟੈਲੀਫੋਨ ਕਰਦਾ ਮਹਾ ਮੰਤਰੀ ਆ ਜਿਹੜਾ ਸ਼੍ਰੀ ਕੀ ਆ ਉਹ ਸ਼੍ਰੀ ਨਵਾਸਲੂ ਸ਼੍ਰੀ ਨਵਾਸਲੂ ਅੱਜ ਦਾ ਨਹੀਂ ਨਾਲੇ ਮੇਰੀ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ ਹਰੇ ਭਾਈ ਬੈਂਸ ਕੋ ਜੁਆਇਨ ਕਰਵਾਣਾ ਹੈ ਮੈਂ ਕਹਾਂ ਜੀ ਤੁਸੀਂ ਨਾ ਮਹਾ ਮੰਤਰੀਆਂ ਤੁਹਾਨੂੰ ਉਹ ਨਹੀਂ ਉਹ ਜਾਖੜ ਹੈ ਨਾ ਜੋ ਜਾਖੜ ਹੂੰ ਉਹ ਮੈਗਨਿਕ ਬੇਨ ਉੱਦਣ ਦੱਸ ਮੈਂ ਕਹਿੰਦਾ ਜੀ ਤੁਸੀਂ ਜਾਖੜ ਜੁਖੜ ਨੂੰ ਛੱਡੋ ਹੁਣ ਮੈਂ ਆ ਗਿਆ ਮੈਂ ਆਪਣੇ ਇਹ ਕੰਮ ਮੇਰੇ ਤੇ ਛੱਡੋ ਤੁਸੀਂ ਮਾ ਮੰਤਰੀ ਜੇ ਡੇਢ ਹੋ ਕੇ ਤੁਸੀਂ ਬਹਿ ਜੋਸ਼ ਨਹੀਂ ਕਰਾ ਸਕਦੇ ਤੁਸੀਂ ਕਰਦੇ ਕੀ ਹੋ ਹਾਂਜੀ ਤੇ ਤੁਸੀਂ ਮੈਂ ਤੁਹਾਨੂੰ ਦੇਖੋ ਮੈਂ ਇੱਕ ਇਹ ਕੁਝ ਕਹਿਣ ਜੋਗਾ ਹੀ ਨਹੀਂ ਰਿਹਾ ਹੋਇਆ ਅਖਿਰ ਮੈਂ ਤਾਂ ਤੁਹਾਨੂੰ ਜਦ ਜਦੋਂ ਮੈਂ ਆ ਆਪ ਹੀ ਉਧਰੋਂ ਇੱਧਰ ਚਲਾ ਗਿਆ ਪਰ ਭਾਜੀ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਹਾਂਜੀ ਇਹ ਤਾਂ ਜੇ ਕੋਈ ਨਕਲੀ ਪੱਗ ਵੀ ਬੰਨ ਕੇ ਚਲੇ ਜਾਵੇ ਨਾ ਹੂੰ ਇਹਦਾ ਤਾਂ ਵੀ ਉਹਨੂੰ ਪ੍ਰਾਈਮ ਮਿਨਿਸਟਰ ਉਹਨੂੰ ਆਪਣੀ ਆਪ ਹੀ ਕਹਿੰਦੇ ਨੇ ਤਾਂ ਹਾਲਾਤ ਇਹ ਨਹੀਂ ਹੂੰ ਹੂੰ ਉੱਥੇ ਤੁਸੀਂ ਜੇ ਮੈਂ ਪਹਿਲਾਂ ਵੀ ਮੈਂ ਧੋਸਾ ਇੱਕ ਵਾਰ ਜੇ ਟੁੱਟਿਆ ਇੱਕ ਵਾਰ ਹੋਰ ਕਰਕੇ ਦੇਖੋ ਦੁਪਹਿਰੋਂ ਬਾਅਦ ਫਿਰ ਤੁਹਾਨੂੰ ਕੋਈ ਇੱਕ ਵਾਰ ਤੁਹਾਨੂੰ ਫੋਨ ਕਰਦਾ ਆਪਾਂ ਫਿਰ ਕਿਤੇ 10 ਮਿੰਟ ਸੀਕ੍ਰੀਟਲੀ ਬੈਠ ਕੇ ਲਾਉਨੇ ਆ ਕੰਨ ਕੰਨ ਲਈ ਬਿਲਕੁਲ ਹਾਂਜੀ ਬਿਲਕੁਲ ਰਵਨੀਤ ਬਟੂ ਜੀ ਟੋਡੇ ਵੀ ਤੁਸੀਂ ਤਿੰਨ ਵਾਰ ਦੇ ਪਾਰਲੀਮੈਂਟ ਦੇ ਮੈਂਬਰ ਹੋ। ਔਰ ਤੁਸੀਂ ਵਾਰ-ਵਾਰ ਇਹ ਮਹਿਸੂਸ ਹੋ ਰਿਹਾ ਵੀ ਤੁਹਾਡੇ ਕੋਲੇ ਕੋਈ ਹੋਰ ਮੁੱਦਾ ਨਹੀਂ ਹੈਗਾ। ਤੁਸੀਂ ਵਾਰ-ਵਾਰ ਇੱਕੋ ਮੁੱਦੇ ਨੂੰ ਫੋਕਸ ਕਰਨ ਦਾ ਯਤਨ। ਮੈਂ ਉਹਦੇ ਜਵਾਬ ਦੇਣ ਵਾਸਤੇ ਲਾਈਵ ਆਇਆ। ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ ਵੀ ਤੁਸੀਂ ਭਾਜਪਾ 'ਚ ਜਾਣ ਤੋਂ ਬਾਅਦ ਮੇਰੇ ਨਾਲ ਕਿੰਨੀ ਦੇਰ ਰਾਤ ਤੇ ਜਾਇ। ਕਿੰਨਿਆਂ ਤੁਸੀਂ ਮੈਨੂੰ ਫੋਨ ਕਾਲ ਕੀਤੀਆਂ ਬੀਜੇਪੀ ਦੇ ਲੀਡਰਸ ਨੇ ਫੋਨ ਕਾਲ ਕੀਤੀਆਂ ਕਾਮਨ ਦੋਸਤਾ ਨੇ ਜਿਹੜੇ ਤੁਹਾਡੇ ਵੀ ਦੋਸਤ ਐ ਮੇਰੇ ਵੀ ਦੋਸਤੋਨਾਂ ਨੇ ਫੋਨ ਕਾਲ ਕੀਤੀਆਂ ਮੇਰੇ ਕੋਲੇ ਸਾਰਾ ਉਹ ਫੋਨ ਦੀ ਰਿਕਾਰਡਿੰਗ ਹੈ ਜਿਹੜਾ ਅੱਜ ਤੁਸੀਂ ਨਹੀਂ ਟੜੇ ਨਹੀਂ ਹਟੇ ਮੈਨੂੰ ਅੱਜ ਦੁੱਖ ਤੇ ਅਫਸੋਸ ਦੇ ਨਾਲ ਤੁਹਾਡੀ ਉਹ ਆਡੀਓ ਜਿਹੜੀ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕੀਤੀ ਤੇ ਅੱਜ ਮੈਂ ਉਹ ਪਬਲਿਕ ਕਰਦਾ ਮਕਸਦ ਮੇਰਾ ਤਾਂ ਕਿ ਸੱਚਾਈ ਤਾਂ ਲੋਕਾਂ ਤੱਕ ਜਾਵੇ ਕਿ ਤੁਸੀਂ ਉਸ ਆਡੀਓ ਦੇ ਵਿੱਚ ਕਾਂਗਰਸ ਤੋਂ ਚਲੇ ਗਏ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਤਾਂ ਮਾੜਾ ਚੰਗਾ ਬੋਲਣਾ ਹੀ ਆ ਤੇ ਤੁਸੀਂ ਭਾਜੀਪੀ ਦੇ ਲੀਡਰਾਂ ਨੂੰ ਵੀ ਮਾੜਾ ਚੰਗਾ ਬੋਲ ਰਹੇ ਹੋ ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਤੁਸੀਂ ਇਹ ਕਰਤੂਤ ਕਿਉਂ ਕਰ ਰਹੇ ਹੋ ਤੇ ਤੁਸੀਂ ਲੇਲੜੀਆਂ ਘੱਟ ਰਹੇ ਹੋ ਲਿਟਰਲੀ ਬਿੰਤਾ ਤਰਲੇੜੀ ਤੁਸੀਂ ਉਹ ਆਡੀਓ ਕਿ ਬੈਂਸ ਮੇਰੀ ਮਦਦ ਕਰ ਦੇ ਸੋ ਮੈਂ ਸਨਿਮਰ ਬੇਨਤੀ ਰਉਨੀਤ ਬਿੱਟੂ ਜੀ ਕਰੂੰਗਾ ਜੇ ਤਾਂ ਸਿਮਰਜੀਤ ਬੈਂਸ ਆ ਜਾਂਦਾ ਤੁਹਾਡੇ ਨਾਲ ਜਿਵੇਂ ਤੁਸੀਂ ਗੜਗੜਾਉਂਦੇ ਸੀਗੇ ਤੁਸੀਂ ਤਰਲੇ ਮੰਤਾ ਈਸੀ ਕਰਦੇ ਸੀ ਫਿਰ ਤਾਂ ਮੈਂ ਸੀਗਾ ਪਾਕ ਸਾਫ ਸੱਚਾ ਸੋਚਿਆ ਅਗਲਾ ਪਗਲ ਤੇ ਜੇ ਸਿਮਰਜੀਤ ਬੈਂਸ ਬਿੱਟੂ ਜੀ ਹੋਰਾਂ ਦੇ ਨਾਲ ਨਹੀਂ ਗਿਆ ਤੇ ਫਿਰ ਉਹ ਬਲਤਕਾਰੀ ਵੀ ਆ ਉਹ ਬਿਜਲੀ ਚੋਰ ਵੀ ਆ ਉਹ ਟੈਕਸ ਚੋਰ ਵੀ ਆ ਉਹ ਜ਼ਮੀਨਾਂ ਚ ਦਤਾਂ ਤੇ ਕਬਜ਼ੇ ਕਰਨ ਵਾਲਾ ਵੀ ਉਹ ਨਸ਼ਾ ਵੇਚਣ ਬੜਾ ਵੀ ਆ ਸumma 5-4 ਮਿੰਟ ਲੈਣੇ ਵਾਲਾ ਲੰਮਾ ਲਾਈਵ ਨਹੀਂ ਕਰਨਾ ਤੁਹਾਨੂੰ ਯਾਦ ਹੋਊਗਾ ਦੋਸਤੋ ਸਰਦਾਰ ਗੁਰਕੀਰਤ ਸਿੰਘ ਵੱਡੇ ਛੋਟੇ ਭਰਾ ਹੁਣ ਤੁਸੀਂ ਗੱਲਾਂ ਛੇੜ ਲਈਆਂ ਤੇ ਖਲਾਸਾ ਚਾਜਨਾ ਕਰ ਵੀ ਲਈ ਅੱਜ ਸਰਦਾਰ ਗੁਰਕੀਰਤ ਸਿੰਘ ਹੁਣ ਜੱਗ ਜਾਣਦਾ ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਖਲਾਸਾ ਹੋਇਆ ਕਿ ਇੱਕ ਵਿਦੇਸ਼ੀ ਕੁੜੀ ਦੇ ਨਾਲ ਰੇਪ ਹੋਇਆ ਜਿਹੜੀਆਂ ਗੱਲਾਂ ਤੁਸੀਂ ਮੇਰੇ ਮੁਤਲਕ ਬੋਲੀਆਂ ਤੁਹਾਡਾ ਜਨਜਾਤ ਸਿਗਾ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਮੇਰੇ ਰਾਜਨੀਤਿਕ ਕਰੀਅਰ ਨੂੰ ਖਤਮ ਕਰਨ ਲਈ ਖਰਾਬ ਕਰਨ ਲਈ ਦਾੰਦਾਰ ਕਰਨ ਲਈ ਇੱਕ ਫੈਬ੍ਰਿਕੇਸ਼ਨ ਖੜੀ ਕੀਤੀ ਗਈ ਜਿਹੜੀ ਔਰਤ ਤੋਂ ਮੇਰੇ ਉੱਤੇ ਇਲਜ਼ਾਮ ਰੇਪ ਦੇ ਲਵਾਏ ਗਏ ਦੋਸਤੋ ਮੈਂ ਜਰੂਰ ਕਰਨਾ ਚਾਹੁੰਗਾ ਔਨ ਰਿਪੋਰਟ ਸਾਰੀਆਂ ਗੱਲਾਂ ਜੇ ਮੇਰਾ ਉਹਦੇ ਨਾਲ ਕੋਈ ਜਸਮਾਨੀ ਤਲਕਾ ਥੀ ਹੁੰਦਾ ਕੋਈ ਬਲਗਰ ਮੈਸੇਜ ਬਲਗਰ ਨਾਲ ਸੀ ਕੋਈ ਇਸ਼ਾਰਾ ਕਰਦਾ ਡਬਲ मीनिंग ਮੈਸੇਜ ਕੋਈ ਆਡੀਓ ਕੋਈ ਵੀਡੀਓ ਕੁਝ ਤਾਂ ਦੱਸੋ ਯਾਰ ਇਹ ਆ ਤੇਰਾ ਹੈਗਾ ਉਹ ਸਿਰਫ ਤੇ ਸਿਰਫ ਰਾਜਨੀਤਿਕ ਟੂਲ ਕਿ ਬੈਂਸ ਨੂੰ ਸੰਭਵ ਤੇ ਖਤਮ ਕਿਵੇਂ ਕਰਨਾ ਤੁਹਾਡਾ ਭਰਾ ਜਿਹੜੀਆਂ ਗੱਲਾਂ ਤੁਸੀਂ ਮੇਰੇ ਵੀ ਬੋਲ ਰਹੇ ਹੋ ਅਮਰਤਾ ਪ੍ਰਿੰਕ ਜੀ ਕਿਵੇਂ ਜਾਓਗੇ ਤੁਸੀਂ ਤੁਸੀਂ ਲੋਕਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਸਿਮਰ ਬੈਂਸ ਵਾਸਤੇ ਜਦੋਂ ਗੁਰਕੀਰਤ ਸਿੰਘ ਕੋਟਲੀ ਦੇ ਉੱਤੇ ਵਿਦੇਸ਼ੀ ਲੜਕੀ ਨੂੰ ਬਲੱਤ ਕਰਨ ਤੋਂ ਬਾਅਦ ساری ਦੁਨੀਆ ਨੂੰ ਪਤਾ ਲੱਗ ਗਿਆ ਕੀ ਤੁਸੀਂ ਆਪਣੇ ਟੱਬਰ ਦੀਆਂ ਔਰਤਾਂ ਤੁਹਾਡੇ ਘਰੇ ਮਾਂ ਭੈਣ ਭੂਆ ਚਾਚੀ ਤਾਈ ਆਂਡ ਗੁਆਂਢ ਦੀਆਂ ਪਿੰਡ ਦੀਆਂ ਔਰਤਾਂ ਕਿ ਉਹਨਾਂ ਤੇ ਪਾਬੰਦੀ ਲਾਈ ਸੀ ਜਾਂ ਤੁਸੀਂ ਗੁਰਕੀਰਤ ਹੋਰਾਂ ਨੂੰ ਕਿਤੇ ਕਾਲੇ ਪਾਣੀ ਭੇਜਿਆ ਸੀ ਫਿਰ ਗੱਲ ਕਰਨ ਲੱਗੇ ਤਹਜ਼ੀਬਤਾ ਚਾਹੀਦੀ ਹੈ ਨਾ ਤੁਸੀਂ ਕਿਹੜੀਆਂ ਗੱਲਾਂ ਕਰਨ ਲੱਗੇ ਮੈਂ ਤੁਹਾਨੂੰ ਸਨੇਹ ਵੀ ਭੇਜਿਆ ਵੀ ਬਟੂ ਐਦਾਂ ਦੀ ਰਾਜਨੀਤੀ ਚੰਗੀ ਨਹੀਂ ਪਰ ਤੁਸੀਂ ਟਲੇ ਨਹੀਂ ਤੁਸੀਂ ਮੈਨੂੰ ਜਿੰਨੀ ਵਾਰੀ ਕਾਲ ਕੀਤੀ ਹਰ ਵਾਰ ਤੁਸੀਂ ਆਪਣੇ ਹੱਤਕੰਡੇ ਵਰਤਨੋਂ ਨਹੀਂ ਹਟਿਆ ਤੁਸੀਂ ਅਹੁਦਿਆਂ ਦਾ ਲਾਲਚ ਕਿ ਫਲਾਨਾ ਹੋਊ ਤਾਂ ਫਲਾਨਾ ਹੋਊ ਤਾਂ ਫਲਾਨਾ ਹੋਊ ਤਾਂ ਤੁਸੀਂ ਵਾਈਪਲਸ ਸਿਕਿਉਰਿਟੀ ਦਾ ਲਾਲਚ ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਅਮੰਤ ਸ਼ਾਹ ਜੀ ਦੇ ਨਾਲ ਮੀਟਿੰਗ ਮੇਰੇ ਕੋਲੇ ਉਹ ਵੀ ਆਡੀਓ ਤੁਹਾਡੀ ਹੈਗੀ ਆ ਮੇਰੇ ਕੋਲੇ ਉਹ ਆਡੀਓ ਜਿਹੜਾ ਤੁਹਾਡਾ ਤੇ ਮੇਰਾ ਦੋਸਤ ਯੂ ਐਸ ਏ ਵਾਲਾ ਜੇਪੀ ਖੈਰਾ ਸਾਹਿਬ ਮੇਰੇ ਕੋਲ ਉਹਨਾਂ ਦੀ ਰਿਕਾਰਡਿੰਗ ਵੀ ਆ ਬੈਂਸਾ ਤੁਸੀਂ ਇੱਕ ਵਾਰੀ ਮੈਂ ਬਿੱਟੂ ਤੇ ਜੇਦੀ ਖੈਰਾ ਤਿੰਨੋ ਜਾਣੇ ਮਤਲਬ ਬੈਂਸ ਬਿੱਟੂ ਤੇ ਜੇਦੀ ਖੈਰਾ ਅਮਰਿਤ ਸ਼ਾਹ ਦੇ ਨਾਲ ਮੀਟਿੰਗ ਕਰਾਂਗੇ ਐਂਡ ਅਮੇਸ਼ਾ ਦੀ ਮੀਟਿੰਗ ਦੇ ਵਿੱਚ ਬਿੱਟੂ ਜੀ ਤੁਹਾਡੇ ਲਈ ਤੁਹਾਡੀ ਸਥਿਤੀ ਤੁਹਾਡਾ ਅਹੁਦਾ ਉੱਥੇ ਤੈਅ ਕਰ ਦੋਗੇ ਮੈਂ ਤੁਹਾਡੀ ਭਾਵਨਾ ਤੁਹਾਡਾ ਰਿਸਪੈਕਟ ਬਰਕਰਾਰ ਰੱਖਿਆ ਮੈਂ ਤੁਹਾਨੂੰ ਕਿਹਾ ਯਾਰ ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ ਮੈਨੂੰ ਵਾਈਪਲਸ ਦਾ ਲਾਲਚ ਨਹੀਂ ਇਹ ਜਿਹੜੇ ਲੋਕਾਂ ਤੋਂ ਕੱਟੇ ਹੋਏ ਲੀਡਰ ਹੁੰਦੇ ਹਨ ਨਾ ਸਿਕਿਉਰਟੀ ਉਹਨਾਂ ਨੂੰ ਚਾਹੀਦੀ ਵੀ ਲੋਕਾਂ ਨੂੰ ਪਤਾ ਲੱਗ ਜਾਵੇ 15 20 ਕਾਲੀਆਂ ਵਰਦੀਆਂ ਵਾਲੇ ਚੰਗੇ ਆ ਨਮੀਆਂ ਆਧੁਨਿਕ ਤੋਂ ਕਾਲੇ ਬੰਦੇ ਵੀ ਕੌਣ ਆ ਗੁਰੂ ਦੀ ਕਿਰਪਾ ਪੰਜਾਬ ਦੇ ਲੋਕਾਂ ਨੇ ਪਿਆਰ ਦਿੱਤਾ ਡਾਂਸ ਦਾ ਕੱਦ ਲੋਕਾਂ ਨੇ ਬਣਾਇਆ ਪੂਰੀ ਦੁਨੀਆ ਦੇ ਅੰਦਰ ਬੈਂਸ ਬ੍ਰਦਰ ਲੋਕਾਂ ਦੀ ਸ਼ਾਹਵਾਸ਼ੀ ਅੱਗੇ ਤੁਸੀਂ ਇਹ ਜਦੋਂ ਸਾਰਾ ਕੁਝ ਨਹੀਂ ਚੱਲਿਆ ਤੇ ਤੁਸੀਂ ਤੁਰੇ ਕਿੱਧਰ ਨੂੰ ਮੈਂ ਤੇ ਤੁਹਾਨੂੰ ਬਾੜਾ ਮਿਲਿਆ ਨਹੀਂ ਸੀ ਪਰ ਮਿਲਣ ਤੋਂ ਬਾਅਦ ਮੈਂ ਤੁਹਾਡੇ ਲਈ ਬਿੱਟੂ ਜੀ ਇੱਕ ਗੁੱਸਾ ਨਾਲ ਮੇਰੀ ਗੱਲ ਦਾ ਕਰਿਓ ਤੁਸੀਂ ਉਮਰ ਦੇ ਤਕਾਜ਼ੇ ਨਾਲ ਅਹੁਦੇ ਦੇ ਤਕਾਜ਼ੇ ਨਾਲ ਤਿੰਨ ਵਾਰ ਪਾਰਲੀਮੈਂਟ ਮੈਂਬਰ ਜਿਹੜੇ ਲੋਕ ਤੁਹਾਨੂੰ ਨਹੀਂ ਮਿਲੇ ਉਹ ਕਹਿੰਦੇ ਹੋਣਗੇ ਬੜਾ ਬੁੱਧੀਜੀਵੀ ਆ ਤੇ ਜਿਹੜੇ ਤੁਹਾਨੂੰ ਮਿਲਦੇ ਆ ਤੁਸੀਂ ਬੜੇ ਸੂਟਡ ਬੂਟਡ ਪਰਸਨਲਿਟੀਡ ਉਨੀ ਦੇਰ ਤੱਕ ਤੁਹਾਡੀ ਪਰਸਨਲਿਟੀ ਕੰਮ ਰਹਿੰਦੀ ਜਿੰਨੀ ਦੇਰ ਤੱਕ ਤੁਸੀਂ ਬੋਲਦੇ ਨਹੀਂ ਜਦੋਂ ਤੁਸੀਂ ਚਾਰ ਬੰਦਿਆਂ ਦੇ ਵਿੱਚ ਬੋਲਦੇ ਹੋ ਤੇ ਤੁਹਾਡਾ ਬੋਲਣ ਦਾ ਲਹਿਜਾ ਜਮਨ ਚਬੜੂ ਹਿੰਮਤੀੌਰ ਮਤਲਬ ਕਿਸੇ ਧੰਗ ਸਰ ਦੀ ਕੋਈ ਗੱਲ ਨਹੀਂ ਮੈਂ ਤੁਹਾਨੂੰ ਮਿਲਣ ਤੋਂ ਬਾਅਦ ਅਬਜ਼ਰਵ ਕੀਤਾ ਐਂਡ ਮੈਂ ਇਹ ਗੱਲ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕੀਤੀ ਵੀ ਯਾਰ ਇੱਕ ਉਮਰਦਾਰ 40 ਸਾਲ ਤੋਂ ਉੱਤੋਂ ਦਾ ਤਿੰਨ ਵਾਰ ਦਾ ਮੈਂਬਰ ਪਾਰਲੀਮੈਂਟ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਉਹ ਮੈਂ ਬੋਲ ਕੀਦਾ ਜਿੱਦਾਂ ਮੰਦ ਬੁੱਧੀ ਨਹੀਂ ਹੁੰਦੇ ਚਬਲ ਗੱਲਾਂ ਮਾਰਨ ਵਾਲੇ ਹੁੰਦੇ ਮੈਂ ਮੰਨਤ ਨਹੀਂ ਤੁਹਾਡਾ ਮੈਂ ਰਿਸਪੈਕਟ ਕਰਦਾ ਤੁਸੀਂ ਤਿੰਨ ਵਾਰ ਦੇ ਸਾਡੇ ਪਾਰਲੀਮੈਂਟ ਮੈਂਬਰ ਪੰਜਾਬ ਤੋਂ ਚੁਣ ਕੇ ਗਏ ਹੋ ਲੋਕਤੰਤਰ ਦੇ ਅੰਦਰ ਵੋਟਾਂ ਦਾ ਮਤਲਬ ਹੁੰਦਾ ਤੁਸੀਂ ਵੋਟਾਂ ਨਾਲ ਚੁਣ ਕੇ ਤਿੰਨ ਵਾਰੀ ਪਾਰਲੀਮੈਂਟ ਮੈਂਬਰ ਬਣਿਆ ਪਰ ਹੋਰੀ ਮੈਨੂੰ ਇਹ ਸ਼ਬਦ ਇਸ ਲਈ ਬੋਲਣੇ ਪਏ ਮੰਦਬੁੱਧੀ ਤੇ ਚਵੜ ਕਿਉਂਕਿ ਜਿਹੜਾ ਬੰਦਾ 19 ਦੇ ਤੱਕ ਤੁਹਾਡੀ ਪੂਰੀ ਠੋਕਰ ਤੇ ਟੌਰ ਜਦੋਂ ਤੁਸੀਂ ਬੋਲਦੇ ਤੇ ਗੀ ਮੱਝ ਪਾਣੀ ਦੇ ਵਿੱਚ ਤੁਹਾਡਾ ਪਤਾ ਲੱਗਦਾ ਵੀ ਤੁਸੀਂ ਕਿਹੜੀ ਕਰਤੂਤ ਦੇ ਹੋ ਸੋ ਤੁਸੀਂ ਮੈਨੂੰ ਮਜਬੂਰ ਕਰ ਦਿੱਤਾ ਵੀ ਮੈਂ ਤੁਹਾਡੀਆਂ ਗੱਲਾਂ ਦਾ ਜਵਾਬ ਦਵਾਂ ਤੁਹਾਡੇ ਕੋਲੇ ਕੋਈ ਮੁੱਦਾ ਨਹੀਂ ਹੈਗਾ ਤੁਸੀਂ ਐਮਪੀ ਦੀ ਚੋਣ ਲੜਦੇ ਹੋ ਚੌਥੀ ਥੋੜੀ ਚੋਣ ਆ ਇਹ ਨਾ ਤੁਹਾਡੇ ਕੋਲੇ ਕੋਈ ਮੁੱਦਾ ਨਾ ਕਾਲੀਆਂ ਦੇ ਕੋਲੇ ਕੋਈ ਮੁੱਦਾ ਤੇ ਨਾ ਝਾੜੂ ਕੰਪਨੀ ਦੇ ਕੋਲੇ ਕੋਈ ਮੁੱਦਾ ਉਹਨਾਂ ਨੂੰ ਬੈਂਸ ਫੋਬੀਆ ਸਮੇਤ ਤੁਹਾਡੇ ਉਹਨੂੰ ਜ਼ਿਆਦਾ ਹੋਇਆ ਹੋਇਆ ਬੈਂਸ ਫੋਬੀਆ ਹੋ ਗਿਆ ਰਾਤ ਨੂੰ ਵੀ ਸੁਪਨਿਆਂ ਦੇ ਵਿੱਚ ਬੈਂਸ ਦੇ ਸੁਪਨੇ ਹੁੰਦੇ ਕਦੇ ਪਾਰਲੀਮੈਂਟ ਦੀ ਚੋਣ ਕਰ ਰਿਹਾ ਬੰਦਾ ਮੁੱਦਿਆਂ ਦੀ ਗੱਲ ਕਰਦਾ ਤੁਸੀਂ ਇੱਕ ਵਾਰੀ ਗੱਲ ਕਰ ਲਈ दैट्स ਆਲ ਤੁਸੀਂ ਫੇਰ ਦੁਬਾਰਾ ਉਹੀ ਪੜ ਲਈ ਇੱਥੋਂ ਸਾਫ਼ ਤੇ ਸਪੱਸ਼ਟ ਹੁੰਦਾ ਕਿ ਤੁਹਾਡੇ ਕੋਲੇ ਹੋਰ ਕੋਈ ਮੁੱਦਾ ਨਹੀਂ ਇੱਥੋਂ ਸਾਫ਼ ਤੇ ਸਪਸ਼ਟ ਹੁੰਦਾ ਕਿ ਤੁਹਾਡੀ ਇਨਸਿਕਿਉਰਟੀ ਫੀਲਿੰਗ ਅਸਰਖਿਤ ਮਹਿਸੂਸ ਕਰ ਰਹੇ ਹੋ ਤੁਸੀਂ ਸ਼ਾਇਦ ਨਹੀਂ ਹੈਗੇ ਤੁਸੀਂ ਉਹ ਸੁਰੱਖਿਤ ਮਹਿਸੂਸ ਕਰਦੇ ਹੋਏ ਫਰਸਟ੍ਰੇਸ਼ਨ ਦੇ ਵਿੱਚ ਥੋੜੀ ਫ੍ਰਸਟ੍ਰੇਸ਼ਨ ਹਤਾੜਸ ਪੁਣਾ ਸੁਪਰਸਟ ਚਲਕਦਾ ਉਹਤਾਸ਼ਪੁਣਾ ਕੀ ਆ ਚਾਹੇ ਤੁਸੀਂ মিডিਏ ਨੂੰ ਪੁੱਛ ਲੋ ਜਨ ਸੁਧਾਰਨ ਆਮ ਲੋਕਾਂ ਨੂੰ ਪੁੱਛ ਲੋ ਚਾਹੇ ਤੁਸੀਂ ਸਰਕਾਰੀ ਖੁਫੀਆ ਤੰਤਰ ਨੂੰ ਪੁੱਛ ਲੋ ਤੁਸੀਂ ਕੇਂਦਰ ਦੀ ਖੁਫੀਆ ਤੰਤਰ ਨੂੰ ਪੁੱਛ ਲੋ ਵੀ ਤੁਹਾਡੇ ਪੱਲੇ ਕੀ ਰਹਿ ਗਿਆ ਲੋਕਨ ਸਾਫ ਪਾਰਟੀ ਜਿਹੜੀ ਜੇਲ੍ਹ ਦੇ ਵਿੱਚ ਸੰਘਰਸ਼ ਕਰਦਿਆਂ ਜਨਮ ਲੈਂਦੀ ਐ ਇਹ ਖੁਫੀਆ ਤੰਤਰ মিডিਆ ਆਮ ਲੋਕ ਸਾਰੇ ਕਹਿੰਦੇ ਸੀਗੇ ਕਿ ਜਿੱਦਾਂ ਇਹ ਜਾਣਗੇ ਪਾਰਲੀਮੈਂਟ ਦਾ ਮੈਂਬਰ ਕੋਈ ਬਣੂਗਾ ਤਾਂ ਮੈਨੂੰ ਕਾਂਗਰਸ ਪਾਰਟੀ ਦਾ ਮੁਹੱਬਤ ਦੀ ਦੁਕਾਨ ਵਾਲਾ ਪੈਗਾਮ ਪਸੰਦ ਆ ਮੈਨੂੰ ਰਾਜਾ ਬੜਿੰਗ ਪੰਜਾਬ ਦੇ ਲੋਕਾਂ ਦੀ ਸੇਵਾ ਕਰਦਾ ਪਸੰਦ ਆ ਮੈਨੂੰ ਰਾਜਾ ਬੜਿੰਗ 3 ਮਹੀਨੇ ਟ੍ਰੇਲਰ ਦਿਖਾਉਂਦਾ ਟਰਾਂਸਪੋਰਟ ਮੰਤਰੀ ਬਣ ਕੇ ਮੈਨੂੰ ਪਸੰਦ ਆ ਮੈਨੂੰ ਭਾਰਤ ਕੁਸ਼ਨਾਸ਼ੂ ਮੈਨੂੰ ਚੰਨੀ ਪਸੰਦ ਆ ਮੈਨੂੰ ਕਾਂਗਰਸ ਦੇ ਦਿਗਜ ਸੁਖੀ ਮੈਨੂੰ ਸੁਪਾਲ ਖਹਿਰਾ ਮੈਨੂੰ ਗਵਿੰਦਰ ਯਾਦਵ ਮੈਨੂੰ ਇਹ ਸਾਰੇ ਦੋਸਤ ਇਸ ਕਰਕੇ ਪਸੰਦ ਆ ਕਿਉਂਕਿ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਆ ਉਹ ਆਧਾ ਮਿਲ ਗਿਆ ਤੇ ਉਹਨੂੰ ਇੰਜੋਏ ਨਹੀਂ ਕਰਦੇ ਮੈਂ ਫਿਰ ਤੁਹਾਡਾ ਜ਼ਿਕਰ ਨਹੀਂ ਕਰਨਾ ਇੰਜੋਏ ਕਰਨ ਵਾਲੇ ਕਿਹੜੇ ਲੋਕ ਹੈਗੇ ਆ ਤੇ ਤੁਸੀਂ ਮੈਨੂੰ ਰਿਕਾਰਡਿੰਗ ਦੇ ਵਿੱਚ ਬੋਲਦੇ ਕਿ ਉਹ ਇਹ ਤੁਹਾਨੂੰ ਅਗਲੀ ਰਿਕਾਰਡਿੰਗ ਵੀ ਤੁਹਾਨੂੰ ਸੁਣਾਉਂਗਾ ਦੋਸਤੋ ਬੋਲਦੇ ਆ ਬੱਸ ਯਾਰ ਮੈਂ ਜਿੱਤ ਕੇ ਤੇ ਲੈ ਜਾਣਾ ਮੈਂ ਕਿੱਲਾ ਨਾ ਦੇਣਾ ਹਲਕੇ ਤੂੰ ਮੈਂ ਤਾਂ ਦਿੱਲੀ ਰਹਿਣਾ ਉਹ ਦੁਰ ਫਿੱਟੇ ਮੂੰਹ ਤੁਹਾਡੇ ਇਹ ਜੇ ਕਾਰਨਾਮੇ ਕਰ ਦਿਆਂਗੇ ਐਡਾ ਨਰਾਦਰ ਕਰਦੇ ਤੁਸੀਂ ਫੋਟਾ ਤੁਸੀਂ ਇਹ ਗੱਲਾਂ ਮੈਂ ਦੂਜੀ ਆਡੀਓ ਭੇਜੂਗਾ ਜਿਹਦੇ ਵਿੱਚ ਤੁਸੀਂ ਇਹ ਗੱਲਾਂ ਬੋਲਦੇ ਹੋ ਵੀ ਤੁਸੀਂ ਇੱਥੇ ਮੇਅਰ ਬਣਾਓ ਤੁਸੀਂ ਐਮਐਲਏ ਦੀਆਂ ਟਿੱਕ ਟਾਂ ਮੰਡੋ ਤੁਸੀਂ ਕਾਉਂਸਲਰ ਬਣਾਓ ਆਹ ਥੋੜੇ ਮੁਰੇ ਬੰਨੇ ਹੱਥ ਜੇ ਤੁਸੀਂ ਕਿਕਰਾਂ ਨਾ ਬੀਜਿਆਂਗੇ ਨਾ 10 ਸਾਲ ਤੇ ਕਿਕਰਾਂ ਬੀਜਣ ਤੋਂ ਬਾਅਦ ਭਾੜ ਦੇ ਕਿਉਂ ਬੀਜਿਆਂ ਤੁਸੀਂ 10 ਸਾਲ ਦੇ ਸਮੇਂ ਦੇ ਵਿੱਚ ਕਿਕਰਾਂ ਤੇ ਅੱਜ ਬੀਜੇਪੀ ਦੇ ਭਾੜ ਦੇਉਂ ਵੀ ਉਹ ਕਿਤਰਾ ਤੋਂ ਤੁਹਾਨੂੰ ਦਾਖਾਂ ਤੇ ਹਿਸ਼ਾਰੇ ਮਿਲ ਜਾਂ ਨਹੀਂ ਮਿਲਣਗੇ ਇਹ ਬੈਂਸ ਨਹੀਂ ਬੋਲਦਾ ਇਵਾਂ ਬੋਲਦਾ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਅਸੀਂ ਧੂਨ ਸਵਾਏ ਹੋਏ 25 ਤੇ 30 ਮੁਕੱਦਮੇ ਆ ਬਿੱਟੂ ਸਾਹਿਬ ਤੇ ਹਰ ਸਾਲ ਪੰਜ ਚਾਰ ਮੁਕੱਦਮੇ ਜੋ ਪਾਸ ਸਾਹਿਬ ਗਰੀਬ ਹੋ ਕੇ ਘਰੇ ਆਉਂਦਾ ਅਲਜ਼ਾਮ ਲਾ ਲੈਣੇ ਬੜੇ ਸੌਖੇ ਆ ਅਦਾਲਤੀ ਪ੍ਰਕਿਰਿਆ ਦੇਸ਼ ਦੇ ਅੰਦਰ ਕਿਉਂ ਪ੍ਰਕਿਰਿਆ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੀ ਹੈ ਸੱਤ ਤੇ ਝੂਠ ਦਾ ਨਾਟਕਾ ਕਰਦੀ ਹੈ ਗੁਨਾਹਗਾਰ ਦਾ ਤੇ ਬੇਬਸੁਰੇ ਦਾ ਨਾਟਕਾ ਕਰਦੀ ਹੈ ਸੋ ਮੈਂ ਤੁਹਾਨੂੰ ਇਹ ਗੱਲ ਦਾਅਵੇ ਨਾਲ ਕਹਿਣ ਲੱਗਿਆ ਕਿ ਮੈਂ ਪਾਕ ਸਾਫ਼ ਸੀ ਹਾਂ ਤੇ ਦਮਾਂਗਾ ਮਾਰੀਓਂਗ ਅਦਾਲਤ ਤੇ ਰੱਬਰ ਦਾ ਪ੍ਰੋਸਸਰ ਪਰ ਆਜੇ ਮੈਨੂੰ ਇਹ ਤੁਹਾਡੀਆਂ ਗੱਲਾਂ ਦਾ ਜਵਾਬ ਦੇਣ ਲਈ ਇਸ ਕਰਕੇ ਮਜਬੂਰ ਹੋਣਾ ਪਿਆ ਤੁਸੀਂ ਫੜਤੇ ਨਹੀਂ ਸੀ ਮੈਨੂੰ ਦੁੱਖ ਲੱਗਿਆ ਕਿ ਮੈਂ ਆਪਣੇ ਪੰਜਾਬ ਦੇ ਇੱਕ ਸੀਨੀਅਰ ਮੈਂਬਰ ਪਾਰਲੀਮੈਂਟ ਦੇ ਖਿਲਾਫ ਇਦਾਂ ਦੇ ਲਫ਼ਜ਼ ਮੰਦਬੁੱਧੀ ਚਵਲ ਮੈਨੂੰ ਇਦਾਂ ਦੇ ਸ਼ਬਦ ਬੋਲਣੇ ਪਏ ਮੈਂ ਤੁਹਾਡੀ لیاقت ਦਾ لیاقت ਦਾ ਬੜਾ ਕਦਰਦਾਨ ਹੁੰਦਾ ਸੀ ਪਰ ਜਦੋਂ ਤੁਹਾਨੂੰ ਮਿਲਦੇ ਤੇ ਮਿੱਟੀ 'ਚ ਮਿਲ ਗਈ ਸਾਰੀ ਸੋ ਦੋਸਤੋ ਬਹੁਤ ਬਹੁਤ ਧੰਨਵਾਦ ਬਿੱਟੂ ਜੀ ਮੇਰੀ ਗੱਲ ਦਾ ਕਾਈਂਡਲੀ ਜੇ ਮੈਂ ਕੋਈ ਸਾਨੂੰ ਸ਼ਬਦ ਵੱਧ ਘੱਟ ਬੋਲ ਗਿਆ ਆਂ ਉਹਦਾ ਗੁੱਸਾ ਨਾ ਕਰਿਓ ਮੈਂ ਅਗਲੀ ਆਡੀਓ ਤੁਸੀਂ ਫੇਰ ਆਓ ਮੈਦਾਨ ਦੇ ਵਿੱਚ ਤੁਹਾਨੂੰ ਅਗਲੀ ਆਡੀਓ ਫੇਰ ਪਬਲਿਕ ਕਰਕੇ ਫੇਰ ਲਾਈਵ ਹੋਊਗਾ ਬਹੁਤ ਬਹੁਤ ਧੰਨਵਾਦ ਤੁਹਾਡੀ ਵੈਗੁਰੂ ਜੀ ਦਾ ਫਾਲਸਾ ਵੈਗੁਰੂ ਜੀ ਕੀ ਫਾਲਸਾ ਇੱਕ ਇੱਕ ਆ ਮੈਂ ਸਾਰੀ ਆ ਆਡੀਓ ਆਡੀਓ ਮੈਂ ਜਿਹੜੀ ਆਪਣੇ ਪੇਜ ਤੇ ਵੀ ਪਾ ਦੇਣੀ ਆ ਤੇ ਆ ਮੈਂ ਤੁਹਾਨੂੰ ਸੁਣਾਉਣ ਵੀ ਲੱਗਿਆ ਇਹ ਜੇ ਕੋਈ ਬੰਦਾ ਜਿਵੇਂ ਬਿੱਟੂ ਜੀ ਕਹਿੰਦੇ ਸੀ ਇਹ ਐਡਿਟ ਕੀਤੀ ਹੋਈ ਆ ਮੇਰੇ ਤੇ ਮੁਕੱਦਮਾ ਦਰਜ ਹੋਵੇ ਬਿੱਟੂ ਜੀ ਸਵੇਰੇ ਜਾ ਕੇ ਪੁਲਿਸ ਕਮਿਸ਼ਨਰ ਜਾਂ ਡੀਜੀਪੀ ਪੰਜਾਬ ਨੂੰ ਇਹ ਆਡੀਓ ਰਿਕਾਰਡਿੰਗ ਦੇ ਕੇ ਆਓ ਜੇ ਇਹਦੇ ਵਿੱਚ ਐਡੀਟਿੰਗ ਹੋਵੇ ਕੋਈ ਤੇ ਤੁਰੰਤ ਮੇਰੇ ਤੇ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਤੇ ਜੇ ਫਿਰ ਮੈਂ ਉਹੀ ਕਹਿਣ ਲੱਗਾ ਵੀ ਜੇ ਤੁਹਾਡੀ ਚਵੜ ਨਿਕਲੀ ਤੁਹਾਡੀ ਮੰਦ부ਧੀ ਵਾਲੀ ਇਹ ਗੱਲ ਨਿਕਲੀ ਫਿਰ ਤੁਸੀਂ ਆਪਣੇ ਲਈ ਤੈਅ ਕਰੋ ਵੀ ਤੁਹਾਡਾ ਹਾਲ ਤੇ ਹਸ਼ਰ ਪੰਜਾਬ ਦੇ ਲੋਕ ਖਾਸ ਕਰਕੇ ਲੁਧਿਆਣਾ ਦੇ ਵੋਟਰ ਕਰਨਗੇ ਕੀ ਆ ਦੋਸਤੋ ਜਿਹੜੀ ਆਡੀਓ ਆ ਇਹਨਾਂ ਦੇ ਨਹੀਂ ਹੁੰਦੇ ਨਾ ਇੰਟਰਨੈਟ ਤੋਂ ਸਮਝ ਨਹੀਂ ਬੈਠਾ ਦੀ ਨਾਲ ਉਹਨਾਂ ਦਾ ਸੰਸਦਾਨੀ ਕੀ ਕਰੇ ਜੀ ਆਪਣੇ ਆਪ ਨੇ ਜਦੋਂ ਮੈਂ ਰੋਕਦਾਰ ਸੂਚਵੇਂ ਨੂੰ ਟਿਕਟ ਮਿਲ ਜਾਣ ਤੋਂ ਮੱਚੂ ਇਹ ਇਹ ਤਾਂ ਸਾਲ ਦੇ ਲਈ ਆ ਰਿਹਾ ਸਾਜਵਾਦੀ ਰਾਜਾ ਕਿ ਕਿ ਸਾਹੂ ਹੀ ਮੈਨੂੰ ਬੰਦਾ ਸੀ ਵੀ ਇਹਨਾਂ ਨੇ ਕੀ ਕਰਨਾ ਮੈਂ ਚੁੱਪ ਕਰਕੇ ਮੈਂ ਤੁਹਾਨੂੰ ਪਾਣੀ ਜੁੱਤੀ ਮੈਨੂੰ ਕੈਂਡੀਡੇਟ ਅਨਾਉਂਸ ਕਰ ਦੋ ਕੈਂਡੀਡੇਟ ਨੂੰ ਮੈਂ ਰੋਲਾ ਨਹੀਂ ਸਕਣਾ ਸੋ ਤੁਸੀਂ ਜਦੋਂ ਕੈਂਡੀਡੇਟਾਂ ਨਾਲ ਸੁਣਾ ਮੈਂ ਚੁੱਪ ਕਰਕੇ ਇਹਨਾਂ ਨੇ ਇਹਨਾਂ ਨੇ ਕੁਝ ਨਹੀਂ ਕਰ ਸਕਣਾ ਫਿਰ ਸੋ ਚੁੱਪ ਕਰਕੇ ਕਰਕੇ ਲਿਆਉਂਗਾ ਸੋ ਆ ਮੈਂ ਜਿਹੜੀ ਆਡੀਓ ਤੁਹਾਨੂੰ ਟਰੈਲਰ ਸੁਣਾ ਦਿੱਤਾ ਇਹ ਮੈਂ ਆਪਣੇ ਪੇਜ ਤੇ ਪਾ ਦੇਣੀ ਆ ਕਿ ਸਾਰੇ ਜਾਣੇ ਸੁਣ ਕੇ ਪੰਜਾਬ ਦੇ ਲੋਕੋ ਮੀਡੀਆ ਵਾਲੇ ਦੋਸਤੋ ਨਤਾਰਾ ਕਰਿਓ ਸੱਚ ਕਿੱਥੇ ਆ ਤੇ ਝੂਠ ਕਿੱਥੇ ਆ ਬਹੁਤ ਬਹੁਤ ਮਿਹਰਬਾਨੀ ਵਾਈਲੂ ਜੀ ਦਾ ਖਾਲਸਾ ਵਾਈਲੂ ਜੀ ਕੀ ਫਾਦੇ